Ghibli Art ਜਦੋਂ ਆਪਾਂ ਸੋਸ਼ਲ ਮੀਡੀਆ ਖੋਲਦੇ ਹਾਂ ਨਾ, ਹਰ ਇੱਕ ਨੇ ਫੋਟੋਜ਼ ਆਪਣੀਆਂ ਉਹਦੇ ਵਿੱਚ ਪਾਈਆਂ ਹੋਈਆਂ ਨੇ। ਉਹ ਆ ਕਿਸ ਤਰੀਕੇ ਕੰਮ ਕਰ ਰਿਹਾ ਉਹ ਆਰਟ, ਤੇ ਦੂਸਰੇ ਪਾਸੇ ਉਹਦਾ ਕੋਈ ਨੁਕਸਾਨ ਵੀ ਸਾਨੂੰ ਹੋ ਸਕਦਾ ਆਉਣ ਵਾਲੇ ਟਾਈਮ ਦੇ ਵਿੱਚ?
ਅਸੀਂ ਆਪਣੀ ਨਾਰਮਲ ਫੋਟੋ ਕਲਿੱਕ ਕੀਤੀ, ਉਹਨੂੰ ਚੈਟ ਜੀਪੀਟੀ ਨੂੰ ਦਿੱਤਾ, ਚੈਟ ਜੀਪੀਟੀ ਨੇ ghibli ਤੋਂ ਕਨਵਰਟ ਕਰਵਾ ਕੇ ਐਨੀਮੇਟਿਡ ਫੋਟੋ ਸਾਨੂੰ ਵਾਪਸ ਕਰ ਦਿੱਤੀ। ਬਹੁਤ ਲੋਕਾਂ ਨੇ ਆਪਣੀਆਂ ਪਰਸਨਲ ਫੋਟੋਜ਼ ਅਪਲੋਡ ਕੀਤੀਆਂ ਐਂਡ ਉਹਦੇ ਐਨੀਮੇਟਿਡ ਜਨਰੇਟ ਕਰਕੇ ਉਹਨੂੰ ਪੋਸਟਿੰਗ ਸਟਾਰਟ ਕੀਤੀ। ਹੁਣ ਜਿਹੜੀਆਂ ਉਹ ਪਿਕਚਰਸ ਅਸੀਂ ਉਹਨਾਂ ਦੇ ਵਿੱਚ ਅਪਲੋਡ ਕਰ ਰਹੇ ਹਾਂ ਜਾਂ ਸਬਮਿਟ ਕਰ ਰਹੇ ਹਾਂ, ਜੇ ਕੱਲ੍ਹ ਨੂੰ ਉਹ ਪਿਕਚਰਸ ਕਿਤੇ ਇੰਟਰਨੈਟ ਤੇ ਪਬਲਿਕਲੀ ਲੀਕ ਹੋ ਜਾਣ?
ਅੱਛਾ, ਇਹ ਤਾਂ ਹੋ ਸਕਦਾ ਹੈ ਕਿ ਉਹ ਸਾਡਾ ਡਾਟਾ ਯੂਜ਼ ਕਰ ਸਕਣ ਅੱਗੇ।
ਜਦੋਂ ਤੁਸੀਂ I agree ਤੇ ਕਲਿੱਕ ਕਰਤਾ, ਇਹ ਤੁਹਾਡੇ ਤੋਂ ਪਹਿਲਾਂ ਹੀ ਸਾਈਨ ਕਰਵਾ ਲਿਆ ਕਿ ਜਿਹੜਾ ਡੇਟਾ ਤੁਸੀਂ ਉਸ ਕੰਪਨੀ ਨੂੰ ਸਬਮਿਟ ਕਰ ਰਹੇ ਹੋ, ਚਾਹੇ ਕੋਈ ਵੀ ਡੇਟਾ, ਚਾਹੇ ਉਹ ਪਿਕਚਰਸ ਹੈ, ਚਾਹੇ ਤੁਹਾਡਾ ਫੋਨ ਨੰਬਰ ਹੈ, ਚਾਹੇ ਐਡਰੈਸ ਹੈ, ਚਾਹੇ ਤੁਸੀਂ ਕੀ ਆਰਡਰ ਕਰ ਰਹੇ ਹੋ, ਸ਼ਾਪਿੰਗ ਕਰ ਰਹੇ ਹੋ, ਉਹ ਡੇਟਾ ਕੱਲ੍ਹ ਨੂੰ ਕੰਪਨੀ ਕਿਸੇ ਵੀ ਪਰਪਸ ਲਈ ਯੂਜ਼ ਕਰ ਸਕਦੀ ਹੈ। ਹੋ ਸਕਦੀ ਉਹਦੇ ਰਿਲੇਟਡ ਪ੍ਰੋਡਕਟ ਤੁਹਾਨੂੰ ਮੇਲਸ ਆਉਣੀਆਂ ਸਟਾਰਟ ਹੋ ਜਾਣ। ਇੱਕ ਅਗਰ ਮੈਂ ਕੋਈ ਪਰਸ ਬਾਏ ਕਰ ਲਿਆ ਜਾਂ ਬੈਗ ਬਾਏ ਕਰ ਲਿਆ, ਉੱਦਾਂ ਦੇ ਬੈਗ ਸਾਨੂੰ ਦਿਖਣੇ ਸਟਾਰਟ ਹੋ ਜਾਂਦੇ ਆ।
ਕਿ ਆਪਾਂ ਆਪਣੀ ਪਰਸਨਲ ਫੋਟੋਜ਼ ਪਾ ਦਿੰਦੇ ਹਾਂ, ਕੱਲ੍ਹ ਨੂੰ ਕਿਤੇ ਵੀ ਮਤਲਬ ਆਪਾਂ ਦੇਖ ਸਕਦੇ ਹਾਂ ਕੁਝ ਵੀ ਹੋ ਸਕਦਾ ਉਹਨਾਂ ਦੇ ਨਾਲ।
ਡਿਵਾਈਸ ਯੂਜ਼ ਕਰਨਾ ਗਲਤ ਨਹੀਂ ਹੁੰਦਾ, ਬਟ ਉਹਨੂੰ ਬਿਨਾਂ ਸਮਝੇ ਯੂਜ਼ ਕਰਨਾ ਇੱਕ ਬੜਾ ਗਲਤ ਪੁਆਇੰਟ ਹੈ। ਕੋਈ ਵੀ ਆਪਣੀ ਪਰਸਨਲ ਫੋਟੋ ਜਾਂ ਆਪਣੀ ਫੈਮਿਲੀ ਦੀ ਕੋਈ ਬਹੁਤ ਹੀ ਸੈਂਸਿਟਿਵ ਫੋਟੋਜ਼ ਕਿਤੇ ਇਹਦੇ ਐਦਾਂ ਦੇ ਚੈਟ ਜੀਪੀਟੀ ਦੇ ਜਾਂ ਕੋਈ ਇੱਦਾਂ ਦੀ ਐਪਲੀਕੇਸ਼ਨ 'ਚ ਅਪਲੋਡ ਨਾ ਕਰੋ ਕਿ ਜਿਹੜੀ ਕੱਲ੍ਹ ਨੂੰ ਅਗਰ ਪਬਲਿਕਲੀ ਲੀਕ ਹੋਈ ਤਾਂ ਤੁਹਾਡੇ ਲਈ ਪ੍ਰੋਬਲਮ ਕ੍ਰੀਏਟ ਹੋ ਜਾਏ, ਕਿਉਂਕਿ ਜੋ ਡੇਟਾ ਆਲਰੇਡੀ ਸਬਮਿਟ ਹੋ ਗਿਆ, ਉਸ ਤੋਂ ਬਾਅਦ ਅਸੀਂ ਕੁਝ ਨਹੀਂ ਕਰ ਸਕਦੇ। ਡੇਟਾ ਸਬਮਿਟ ਹੀ ਉਹ ਕਰੋ, ਇਮੇਜਸ ਅਪਲੋਡ ਹੀ ਉਹ ਕਰੋ ਜਿਹੜੀਆਂ ਤੁਹਾਡੇ ਲਈ ਕੋਈ ਜ਼ਿਆਦਾ ਸੈਂਸਿਟਿਵ ਨਾ ਹੋਣ।
ਹੁਣ ਉਹ ਕਹਿੰਦੇ ਕਿ ਮਿਸਟੇਕਸ ਬਹੁਤ ਹੋ ਰਹੀਆਂ ਨੇ, ਜੈਂਡਰ ਚੇਂਜ ਹੋ ਰਿਹਾ ਆ।
ਸੋ ਇਦਾਂ ਦੇ artificial intelligence minor mistakes possible ਹੈ, ਬਟ ਇਹਦਾ ਸਿਕਿਉਰਿਟੀ ਬ੍ਰੀਚ ਨਾਲ ਕੋਈ ਇਸ਼ੂ ਨਹੀਂ ਹੈ।
ਚੰਡੀਗੜ੍ਹ ਦੇ ਵਿੱਚ ਇੱਕ ਕਰਨਲ ਸੀਗੇ, ਉਹਨਾਂ ਦੇ ਕੋਲੋਂ ਤਿੰਨ ਕਰੋੜ ਦੇ ਅਪਰੋਕਸੀਮੇਟ ਜਿਹੜੀ ਹੈ ਠੱਗੀ ਹੋ ਜਾਂਦੀ ਹੈ, Cyber Arrest ਹੋ ਜਾਂਦਾ, ਉਹ ਮਾਮਲਾ ਕੀ ਸੀਗਾ?
ਕੌਣ ਬਣੇਗਾ ਕਰੋੜਪਤੀ ਤੋਂ ਅਸੀਂ ਬੋਲ ਰਹੇ ਹਾਂ, ਪੱਚੀ ਲੱਖ ਦੀ ਲੋਟਰੀ ਨਿਕਲੀ ਹੈ ਐਂਡ ਉਹ ਪੈਸੇ ਤੁਹਾਡੇ ਅਕਾਊਂਟ 'ਚ ਆਉਣ ਲਈ ਤੁਸੀਂ ਏਟੀਐਮ ਡਿਟੇਲ ਸ਼ੇਅਰ ਕਰ ਦਿਓ, ਜਿਹੜੇ ਪਰਸਨ ਤੋਂ ਪੈਸੇ ਟ੍ਰਾਂਸਫਰ ਕਰਵਾ ਲੈਂਦੇ ਆ। ਐਂਡ ਇਹੀ ਸੇਮ ਕੇਸ ਚੰਡੀਗੜ੍ਹ ਦੇ ਵਿੱਚ ਹੋਇਆ। ਉਹਦੇ ਤੋਂ ਕੋਈ ਰਿਸਪੈਕਟਡ ਕਰਨਲ ਸੀਗੇ ਐਂਡ ਉਹਨਾਂ ਦੇ ਕੋਲੋਂ ਅਪਰੋਕਸੀਮੇਟਲੀ ਤਿੰਨ ਕਰੋੜ ਟ੍ਰਾਂਸਫਰ ਕਰਵਾ ਲਏ। ਉਹਦੇ ਵਿੱਚ ਸਭ ਤੋਂ ਪਹਿਲਾ ਇੰਪੋਰਟੈਂਟ ਪੁਆਇੰਟ ਹੈ ਕਿ ਆਨਲਾਈਨ ਇੱਕ ਕੰਪਲੇਂਟ ਰਜਿਸਟਰ ਕਰਵਾਓ। ਇੱਕ ਨੌਂ ਤਿੰਨ ਜ਼ੀਰੋ ਇਹਦਾ ਨੰਬਰ ਹੈ and it it's working pan India.
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TV Punjab. ਇਸ ਸਮੇਂ ਸੋਸ਼ਲ ਮੀਡੀਆ ਤੇ Ghibli Art ਜ਼ੋਰਾਂ ਸ਼ੋਰਾਂ ਦੇ ਨਾਲ ਟ੍ਰੈਂਡ ਕਰ ਰਿਹਾ ਹੈ। ਹਰ ਕੋਈ ਆਪਣੀ ਫੋਟੋ ਜਿਹੜੀ ਆ ਉਹ Ghibli Art ਦੇ ਵਿੱਚ ਪੋਸਟ ਕਰ ਰਿਹਾ ਹੈ, ਲਗਾਤਾਰ ਸੋਸ਼ਲ ਮੀਡੀਆ ਤੇ ਆਰਟ ਟ੍ਰੈਂਡ ਕਰ ਰਿਹਾ ਹੈਗਾ, ਤੇ ਇਹ ਆਰਟ ਕਿਸ ਤਰੀਕੇ ਆਉਣ ਵਾਲੇ ਸਮੇਂ ਦੇ ਵਿੱਚ ਵਰਕ ਕਰ ਸਕਦਾ ਹੈ, A I tools ਇਸ ਦੇ ਵਿੱਚ ਕਿਸ ਤਰੀਕੇ ਕੰਮ ਕਰ ਰਹੀਆਂ ਨੇ ਤੇ ਇਸ ਦੇ ਨਾਲ ਹੀ ਇਸ ਦਾ ਕੀ ਨੁਕਸਾਨ ਹੋ ਸਕਦਾ ਹੈ ਜਾਂ ਫਿਰ ਇਸ ਦਾ ਕੀ ਪ੍ਰਭਾਵ ਸਾਡੇ ਉੱਪਰ ਪੈ ਸਕਦਾ ਹੈ, ਇਸ ਬਾਰੇ ਮੇਰੇ ਨਾਲ ਗੱਲਬਾਤ ਕਰਨ ਦੇ ਲਈ Cyber Expert ਮੌਜੂਦ ਹੈਗੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਤਾਂ ਦੂਸਰੇ ਹੀ ਪਾਸੇ ਸੋਸ਼ਲ ਮੀਡੀਆ ਤੇ ਜਿਸ ਤਰੀਕੇ ਲੋਨ ਸਕੈਮਸ ਚੱਲ ਰਹੇ ਨੇ ਜਾਂ ਫਿਰ Cyber Arrest ਹੋ ਰਹੀ ਹੈ, ਉਸ ਬਾਰੇ ਵੀ ਆਪਾਂ ਗੱਲ ਜ਼ਰੂਰ ਕਰਾਂਗੇ। ਤਾਂ ਮੇਰੇ ਨਾਲ ਗੱਲਬਾਤ ਕਰਨ ਦੇ ਲਈ Cyber Expert Palwinder Matharu ਮੌਜੂਦ ਹੈਗੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਰ, ਤੁਹਾਡਾ ਇਸ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ।
ਸ਼ੁਕਰੀਆ ਜੀ, TV Punjab ਤੇ ਸਾਰੀ ਟੀਮ ਦਾ ਬਹੁਤ-ਬਹੁਤ ਧੰਨਵਾਦ।
ਜੀ ਸਰ, ਸਭ ਤੋਂ ਪਹਿਲਾਂ ਤੇ ਮੈਂ Ghibli Art ਬਾਰੇ ਗੱਲ ਕਰਨਾ ਚਾਹਾਂਗੀ। Ghibli Art ਜਦੋਂ ਆਪਾਂ ਸੋਸ਼ਲ ਮੀਡੀਆ ਖੋਲ੍ਹਦੇ ਹਾਂ ਨਾ, ਹਰ ਇੱਕ ਨੇ ਫੋਟੋਜ਼ ਆਪਣੀਆਂ ਉਹਦੇ ਵਿੱਚ ਪਾਈਆਂ ਹੋਈਆਂ ਨੇ। ਉਹ ਆ ਕਿਸ ਤਰੀਕੇ ਕੰਮ ਕਰ ਰਿਹਾ ਉਹ ਆਰਟ, ਤੇ ਦੂਸਰੇ ਪਾਸੇ ਉਹਦਾ ਕੋਈ ਨੁਕਸਾਨ ਵੀ ਸਾਨੂੰ ਹੋ ਸਕਦਾ ਆਉਣ ਵਾਲੇ ਟਾਈਮ ਦੇ ਵਿੱਚ?
ਜੀ, ਜਿੰਨੇ ਵੀ ਵਿਊਅਰਸ ਇੱਥੇ ਦੇਖ ਰਹੇ ਆ, ਸਾਰਿਆਂ ਲਈ ਇੱਕ ਬੜਾ ਹੀ ਅੱਜ ਕੱਲ੍ਹ ਇੱਕ ਟ੍ਰੈਂਡਿੰਗ ਫੋਟੋਜ਼ ਦੇਖਣੀਆਂ ਹੋਣਗੀਆਂ ਉਹਨਾਂ ਨੇ, ਸੋਸ਼ਲ ਮੀਡੀਆ 'ਤੇ ਦੇਖੀਆਂ ਹੋਣਗੀਆਂ ਜਾਂ ਕਿਸੇ ਨੇ ਸਟੇਟਸ ਪੋਸਟ ਕੀਤਾ ਹੋਏਗਾ ਜਾਂ ਕੋਈ ਸਟੋਰੀ ਪੋਸਟ ਕੀਤੀ ਹੋਏਗੀ। ਉਹਦੇ ਵਿੱਚ ਕੀ ਹੁੰਦਾ, ਜਿਹੜੀਆਂ ਅਸੀਂ ਨਾਰਮਲ ਪਿਕਚਰਸ ਅਸੀਂ ਕਲਿੱਕ ਕਰਦੇ ਹਾਂ ਆਪਣੇ ਮੋਬਾਈਲ ਤੋਂ, ਉਹਨੂੰ ਇੱਕ ਐਨੀਮੇਟਿਡ ਫਾਰਮ ਵਿੱਚ ਕਨਵਰਟ ਕਰਕੇ ਪੋਸਟ ਕੀਤਾ ਜਾ ਰਿਹਾ। ਹੁਣ ਇਹ ਟ੍ਰੈਂਡ ਕੀ ਹੈ ਐਂਡ ਲੋਕ ਕਿੱਦਾਂ ਇਹਨੂੰ ਯੂਜ਼ ਕਰ ਰਹੇ ਆ? ਇਹਦੇ ਪਿੱਛੇ ਇੱਕ ਕੰਪਨੀ ਹੈ, ਉਹਦਾ ਨਾਮ ਹੈ ghibli। Ghibli ਇੱਕ ਜਾਪਾਨ ਦੀ ਕੰਪਨੀ ਹੈ, ਲਾਈਕ ਕਾਫੀ ਪੁਰਾਣੀ ਕੰਪਨੀ ਹੈ। ਉਹਨਾਂ ਦਾ ਕੰਮ ਕੀ ਹੈ? ਉਹ animated videos and photos generate ਕਰਦੇ ਆ। ਜਿਵੇਂ ਕਿ ਆਮ ਭਾਸ਼ਾ 'ਚ ਗੱਲ ਕਰ ਲਈਏ, ਜਿੱਦਾਂ ਛੋਟੇ ਬੱਚੇ ਕਾਰਟੂਨਸ ਦੇਖਦੇ ਆ ਐਨੀਮੇਟਿਡ, ਤਾਂ ghibli ਕੀ ਕਰਦੀ ਹੈ? ਨਾਰਮਲ ਜੋ ਹਿਊਮਨ ਕੈਰੈਕਟਰਸ ਹੈ, ਉਹਨਾਂ ਨੂੰ ਐਨੀਮੇਟਿਡ ਵਿੱਚ ਪ੍ਰੈਜ਼ੈਂਟ ਕਰਕੇ ਉਹਨਾਂ ਨੂੰ ਕਾਰਟੂਨ ਸ਼ੂਟ ਹੋ ਰਿਹਾ ਜਾਂ ਮੂਵੀਜ਼ ਸ਼ੂਟ ਹੋ ਕਰਦੇ ਆ, ਜਿਹੜਾ ਕਿ ਬਹੁਤ ਹੀ ਚੰਗਾ ਫੀਚਰਸ ਹੈ ghibli ਦਾ ਕਿ ਸਾਨੂੰ ਐਨੀਮੇਟਿਡ ਚੀਜ਼ਾਂ ਨੂੰ ਦਿਖਾਇਆ ਜਾ ਰਿਹਾ। ਹੁਣ ghibli ਨੇ ਕੀ ਕੀਤਾ? Ghibli ਨੇ ਇੱਕ ਟਾਈ ਅਪ ਕੀਤਾ with company chat G P T. Chat G P T coffee viewers ਨੇ ਸੁਣਿਆ ਵੀ ਹੋਏਗਾ, ਇੱਕ A I based platform ਹੈ ਜਿਹਦੇ ਵਿੱਚ ਅਸੀਂ ਉਹਦੇ ਨਾਲ ਕੁਝ ਕੁਐਸਚਨ ਆਨਸਰਸ ਕਰ ਸਕਦੇ ਹਾਂ ਜਾਂ ਉਹਦੇ ਕੋਈ ਸੁਜੈਸ਼ਨਸ ਲੈ ਰਹੇ ਹਾਂ। ਉਹ ਹੁਣ ਚੈਟ ਜੀ ਪੀ ਟੀ ਦੇ ਨਾਲ ghibli ਜਦੋਂ ਕੰਪਨੀ ਨੇ ਟਾਈ ਅਪ ਕੀਤਾ, ਉਹਦੇ ਵਿੱਚ ਆਪਸ਼ਨ ਦੇਤੀ ਕਿ ਜੇ ਕੋਈ ਨਾਰਮਲ ਹਿਊਮਨ ਬੀਇੰਗ ਜਾਂ ਕੋਈ ਨਾਰਮਲ ਪਰਸਨ ਵੀ ਆਪਣੀ ਫੋਟੋ ਚੈਟ ਜੀ ਪੀ ਟੀ ਵਿੱਚ ਪੋਸਟ ਕਰ ਰਿਹਾ ਹੈ, ਉਹ ਉਸ ਫੋਟੋ ਨੂੰ ਇੱਕ ਐਨੀਮੇਟਿਡ ਵਰਜਨ ਵਿੱਚ ਜਾਂ ਇੱਕ Ghibli Art ਦੇ ਵਿੱਚ ਕਨਵਰਟ ਕਰਕੇ ਉਹਨੂੰ ਲਾਈਕ ਰਿਸੀਵ ਕਰ ਸਕਦਾ ਹੈ, ਡਾਊਨਲੋਡ ਕਰ ਸਕਦਾ ਹੈ। ਹੁਣ ਇਹਦੇ ਵਿੱਚ ਜਦੋਂ ਇਹ ਚੀਜ਼ ਸੋਸ਼ਲ ਮੀਡੀਆ 'ਤੇ ਆਈ, ਬਹੁਤ ਸਾਰੇ ਲੋਕਾਂ ਨੇ ਜਾਂ ਬਹੁਤ ਸਾਰੇ ਸੈਲੀਬ੍ਰਿਟੀਜ਼ ਨੇ ਇਹ ਫੋਟੋਜ਼ ਨੂੰ ਕਨਵਰਟ ਕਰਨਾ ਸਟਾਰਟ ਕੀਤਾ। ਕਿਸੇ ਪਰਸਨ ਦੇ ਨਾਲ ਫੋਟੋ ਕਲਿੱਕ ਕਰਕੇ ਉਹਨੂੰ ਡਾਇਰੈਕਟ ਫੋਟੋ ਸੋਸ਼ਲ ਮੀਡੀਆ 'ਤੇ ਪੋਸਟ ਨਾ ਕਰਕੇ ਉਹਨੂੰ Ghibli Art ਵਾਲਾ ਕਨਵਰਟਿਡ ਵਰਜਨ ਉਹਨੂੰ ਸੋਸ਼ਲ ਮੀਡੀਆ 'ਤੇ ਪੋਸਟ ਕੀਤਾ। ਹੁਣ ਇਹਦੇ ਵਿੱਚ ਪ੍ਰੋਸੈਸ ਕੀ ਫੋਲੋ ਹੋਇਆ? ਅਸੀਂ ਆਪਣੀ ਨਾਰਮਲ ਫੋਟੋ ਕਲਿੱਕ ਕੀਤੀ, ਉਹਨੂੰ ਚੈਟ ਜੀ ਪੀ ਟੀ ਨੂੰ ਦਿੱਤਾ, ਚੈਟ ਜੀ ਪੀ ਟੀ ਨੇ ghibli ਤੋਂ ਕਨਵਰਟ ਕਰਵਾ ਕੇ ਐਨੀਮੇਟਿਡ ਫੋਟੋ ਸਾਨੂੰ ਵਾਪਸ ਕਰਤੀ ਐਂਡ ਅਸੀਂ ਉਹ ਐਨੀਮੇਟਿਡ ਫੋਟੋ ਸੋਸ਼ਲ ਮੀਡੀਆ 'ਤੇ ਪੋਸਟ ਕਰ ਰਹੇ ਹਾਂ। ਐਂਡ ਇਹ ਦੇਖਦੇ ਦੇਖਦੇ ਬਹੁਤ ਲੋਕਾਂ ਨੇ ਆਪਣੀਆਂ ਪਰਸਨਲ ਫੋਟੋਜ਼ ਅਪਲੋਡ ਕੀਤੀਆਂ ਐਂਡ ਉਹਦੇ ਐਨੀਮੇਟਿਡ ਜਨਰੇਟ ਕਰਕੇ ਉਹਨੂੰ ਪੋਸਟਿੰਗ ਸਟਾਰਟ ਕੀਤੀ।
ਉਹਨਾਂ ਨੂੰ ਲੱਗ ਰਿਹਾ ਸੀਗਾ ਸ਼ਾਇਦ ਸਾਡੀ ਓਰੀਜਨਲ ਫੋਟੋ ਕਿਤੇ ਨਹੀਂ ਜਾ ਰਹੀ, ਅਸੀਂ ਤਾਂ ਐਨੀਮੇਟਿਡ ਹੀ ਪੋਸਟ ਕਰ ਰਹੇ ਹਾਂ। ਹੁਣ ਇਹਦੇ ਵਿੱਚ ਇੱਕ ਬੜਾ ਹੀ ਇੰਪੋਰਟੈਂਟ ਪੁਆਇੰਟ ਇੱਥੇ ਹੈ ਕਿ ਜਿਹੜਾ ਅਸੀਂ ਡੇਟਾ ਸਬਮਿਟ ਕਰ ਰਹੇ ਹਾਂ ਚੈਟ ਜੀ ਪੀ ਟੀ ਨੂੰ ਜਾਂ ghibli ਨੂੰ ਅਸੀਂ ਸਬਮਿਟ ਕਰ ਰਹੇ ਹਾਂ, ਉਹਦੇ ਵਿੱਚ ਕੀ ਹੋ ਰਿਹਾ, ਅਸੀਂ ਆਪਣੀ ਪਰਸਨਲ ਪਿਕਚਰਸ, ਓਰੀਜਨਲ ਪਿਕਚਰਸ, ਆਪਣੀਆਂ ਵੀਡੀਓ, ਸੌਰੀ, ਪਿਕਚਰਸ, ਉਹਦੇ ਵਿੱਚ ਅਸੀਂ ਪਹਿਲਾਂ ਚੈਟ ਜੀ ਪੀ ਟੀ ਨੂੰ ਸਬਮਿਟ ਕਰ ਰਹੇ ਹਾਂ, then ਉਹ ਐਨੀਮੇਟਿਡ ਸਾਡੇ ਕੋਲ ਆ ਰਹੀ ਹੈ। ਹੁਣ ਇਹਦੇ ਵਿੱਚ ਬੜਾ ਇੱਕ ਇੱਕ ਬੜਾ ਇੰਪੋਰਟੈਂਟ ਕੁਐਸਚਨ ਹੈ, ਜੋ ਫੀਚਰ ਚੈਟ ਜੀ ਪੀ ਟੀ ਨੇ ਸਾਨੂੰ ਫ੍ਰੀ ਵਿੱਚ ਪ੍ਰੋਵਾਈਡ ਕੀਤਾ ਹੈ, ਉਹਦੇ ਵਿੱਚ ਉਹ ਕੀ ਕਰ ਰਿਹਾ, ਸਾਡੀ ਜਿਹੜੀ ਪਿਕਚਰਸ ਕਲੈਕਟ ਕਰ ਰਿਹਾ। ਹੁਣ ਇੱਕ ਕੁਐਸਚਨ ਇੱਥੇ ਹੈ, ਕੱਲ੍ਹ ਨੂੰ ਉਹ ਪਿਕਚਰਸ, ਕਿਉਂਕਿ ਸਾਰੀਆਂ ਅਸੀਂ ਓਰੀਜਨਲ ਪਿਕਚਰਸ ਉਹਨਾਂ ਨੂੰ ਪੋਸਟ ਕਰਕੇ ਦੇ ਰਹੇ ਹਾਂ, ਉਹਨਾਂ ਨੂੰ ਅਪਲੋਡ ਕਰ ਰਹੇ ਹਾਂ ਉਹਨਾਂ ਦੇ ਸਰਵਰ ਵਿੱਚ। ਹੁਣ ਜਿਹੜੀਆਂ ਉਹ ਪਿਕਚਰਸ ਅਸੀਂ ਉਹਨਾਂ ਦੇ ਵਿੱਚ ਅਪਲੋਡ ਕਰ ਰਹੇ ਹਾਂ ਜਾਂ ਸਬਮਿਟ ਕਰ ਰਹੇ ਹਾਂ, ਜੇ ਕੱਲ੍ਹ ਨੂੰ ਉਹ ਪਿਕਚਰਸ ਕਿਤੇ ਇੰਟਰਨੈਟ 'ਤੇ ਪਬਲਿਕਲੀ ਲੀਕ ਹੋ ਜਾਣ, ਕਿਉਂਕਿ ਅਸੀਂ ਇਨਡਾਇਰੈਕਟਲੀ ਕੀ ਕਰ ਰਹੇ ਹਾਂ, ਆਪਣੀਆਂ ਫੋਟੋਜ਼ ਉਹਨਾਂ ਨੂੰ ਦੇ ਰਹੇ ਹਾਂ ਕਿ ਤੁਸੀਂ ਰੱਖ ਲਓ ਇਹ ਫੋਟੋਜ਼ ਐਂਡ ਸਾਨੂੰ ਐਨੀਮੇਟਿਡ ਵਾਲੀਆਂ ਦੇ ਦਿਓ।
ਅੱਛਾ, ਇੱਦਾਂ ਹੋ ਸਕਦਾ ਹੈ ਕਿ ਉਹ ਸਾਡਾ ਡਾਟਾ ਯੂਜ਼ ਕਰ ਸਕਣ ਅੱਗੇ?
ਦੇਖੋ, ਇਹ ਇਹ ਬੜਾ ਹੀ ਇੰਪੋਰਟੈਂਟ ਕੁਐਸਚਨ ਹੈ। ਜਿੰਨੇ ਵੀ ਸੋਸ਼ਲ ਮੀਡੀਆ ਅਸੀਂ ਯੂਜ਼ ਕਰਦੇ ਹਾਂ, ਚਾਹੇ ਕੋਈ ਕੰਪਨੀ ਵਨ ਆ ਜਾਂ ਕੰਪਨੀ ਟੂ ਹੈ, ਏ ਬੀ ਸੀ ਕੋਈ ਵੀ ਕੰਪਨੀ ਹੈ, ਅਸੀਂ ਜਦੋਂ ਹੀ ਅਕਾਊਂਟ ਕ੍ਰੀਏਟ ਕਰਦੇ ਹਾਂ ਕਿਸੇ ਵੀ ਐਪਲੀਕੇਸ਼ਨ ਉੱਤੇ ਜਾਂ ਕਿਸੇ ਸੋਸ਼ਲ ਮੀਡੀਆ ਉੱਤੇ, ਸਾਡੇ ਤੋਂ ਟਰਮਸ ਐਂਡ ਕੰਡੀਸ਼ਨ ਪਹਿਲੇ ਦਿਨ ਹੀ ਸਾਈਨ ਕਰਾਈਆਂ ਜਾਂਦੀਆਂ, ਜਿਹਦੇ ਤੋਂ ਅਸੀਂ I agree ਤੇ ਟਿਕ ਕਰ ਦਈਦਾ, ਆਪਣਾ name, phone number, date of birth, password ਦੇ ਕੇ I agree ਤੇ ਟਿਕ ਕਰਕੇ ਆਪਾਂ ਕਰੀਦਾ ਰਜਿਸਟਰ ਮਾਈ ਅਕਾਊਂਟ। ਹੁਣ ਉਹਦੇ ਵਿੱਚ ਕੀ ਹੁੰਦਾ ਹੈ, ਜਦੋਂ ਤੁਸੀਂ I agree ਤੇ ਕਲਿੱਕ ਕਰਤਾ, ਇਹ ਤੁਹਾਡੇ ਤੋਂ ਪਹਿਲਾਂ ਹੀ ਸਾਈਨ ਕਰਵਾ ਲਿਆ ਕਿ ਜਿਹੜਾ ਡੇਟਾ ਤੁਸੀਂ ਉਸ ਕੰਪਨੀ ਨੂੰ ਸਬਮਿਟ ਕਰ ਰਹੇ ਹੋ, ਚਾਹੇ ਕੋਈ ਵੀ ਡੇਟਾ, ਚਾਹੇ ਉਹ ਪਿਕਚਰਸ ਹੈ, ਚਾਹੇ ਤੁਹਾਡਾ ਫੋਨ ਨੰਬਰ ਹੈ, ਚਾਹੇ ਐਡਰੈਸ ਹੈ, ਚਾਹੇ ਤੁਸੀਂ ਕੀ ਆਰਡਰ ਕਰ ਰਹੇ ਹੋ, ਸ਼ਾਪਿੰਗ ਕਰ ਰਹੇ ਹੋ, ਉਹ ਡੇਟਾ ਕੱਲ੍ਹ ਨੂੰ ਕੰਪਨੀ ਕਿਸੇ ਵੀ ਪਰਪਸ ਲਈ ਯੂਜ਼ ਕਰ ਸਕਦੀ ਹੈ। ਹੋ ਸਕਦੀ ਉਹਦੇ ਰਿਲੇਟਡ ਪ੍ਰੋਡਕਟ ਤੁਹਾਨੂੰ ਮੇਲਸ ਆਉਣੀਆਂ ਸਟਾਰਟ ਹੋ ਜਾਣ। ਇੱਕ ਅਗਰ ਮੈਂ ਕੋਈ ਪਰਸ ਬਾਏ ਕਰ ਲਿਆ ਜਾਂ ਬੈਗ ਬਾਏ ਕਰ ਲਿਆ, ਉੱਦਾਂ ਦੇ ਬੈਗ ਸਾਨੂੰ ਦਿਖਣੇ ਸਟਾਰਟ ਹੋ ਜਾਂਦੇ ਆ, ਉੱਦਾਂ ਦੇ ਸ਼ੂਜ਼ ਸਾਨੂੰ ਦਿਖਣੇ ਸਟਾਰਟ ਹੋ ਜਾਂਦੇ ਆ। ਸੋ ਉਹ ਕੰਪਨੀਆਂ ਤੁਹਾਡਾ ਡੇਟਾ ਕਿਤੇ ਵੀ ਲਾਈਕ ਯੂਜ਼ ਕਰ ਸਕਦੀਆਂ। ਐਂਡ ghibli ਦੇ ਵਿੱਚ ਇਹ ਡੇਂਜਰ ਪੁਆਇੰਟ ਕਿਉਂ ਹੈ? ਕਿਉਂਕਿ ਅਸੀਂ ਇੱਥੇ ਆਪਣੀਆਂ ਫੋਟੋਜ਼ ਪੋਸਟ ਕਰ ਰਹੇ ਹਾਂ, ਆਪਣੀਆਂ ਫੋਟੋਜ਼ ਖੁਦ ਅਪਲੋਡ ਉਹਦੇ ਵਿੱਚ ਕਰ ਰਹੇ ਹਾਂ, ਓਰੀਜਨਲ ਫੋਟੋ ਸਾਡੀਆਂ ghibli ਦੇ ਵਿੱਚ ਜਾ ਰਹੀਆਂ, ਐਂਡ ਬਿਨਾਂ ਇਹ ਸੋਚੇ ਕਿ ਕੱਲ੍ਹ ਨੂੰ ਅਗਰ ਪਿਕਚਰਸ ਕਿਤੇ ਗਲਤ ਯੂਜ਼ ਹੋ ਗਈਆਂ, ਕਿਉਂਕਿ ਏ ਆਈ ghibli ਕੀ ਹੈ, it's like A I based ਇੱਕ ਆਰਟ ਜਨਰੇਸ਼ਨ ਟੂਲ ਹੈ, ਉਹਦੇ ਵਿੱਚ ਸਾਡੀਆਂ ਓਰੀਜਨਲ ਫੋਟੋਜ਼ ਆਪਾਂ ਉਹਨਾਂ ਨੂੰ ਸਬਮਿਟ ਕਰ ਰਹੇ ਹਾਂ, ਐਂਡ ਉਹ ਕੱਲ੍ਹ ਨੂੰ ਕਿਤੇ ਵੀ ਫਰਦਰ ਆਪਣੇ ਸੌਫਟਵੇਅਰਸ ਨੂੰ ਹੋਰ ਇੰਪਰੂਵ ਕਰਨ ਲਈ, ਉਹਦੀ ਲਰਨਿੰਗ ਨੂੰ ਇੰਪਰੂਵ ਕਰਨ ਲਈ, ਐਂਡ ਹੋ ਸਕਦਾ ਕੱਲ੍ਹ ਨੂੰ ਕਿਤੇ ਡੇਟਾ ਐਕਸਪੋਜ਼ਰ ਹੋ ਜੇ। ਡੇਟਾ ਐਕਸਪੋਜ਼ਰ ਕੀ ਹੁੰਦਾ? ਬਹੁਤ ਵਾਰ ਇੱਦਾਂ ਦੀ ਕੰਪਨੀਜ਼ ਵਿੱਚ ਕੇਸ ਦੇਖਣ ਨੂੰ ਮਿਲਿਆ ਹੈ, ਜਿਹੜਾ ਡੇਟਾ, ਸਿੰਪਲ ਜਿਹੀ ਐਗਜ਼ਾਮਪਲ ਲਵਾਂ, ਦੋ ਹਜ਼ਾਰ ਇੱਕੀ ਦੇ ਵਿੱਚ ਡੋਮੀਨੋਜ਼ ਬਰੀਚ ਹੋਈ ਸੀ। ਡੋਮੀਨੋਜ਼ ਨੂੰ ਅਸੀਂ ਜਦੋਂ ਆਰਡਰ ਕਰੀਦਾ ਨਾਰਮਲੀ, ਕੀ ਕੀ ਡਿਟੇਲਸ ਇਹਦੀਆਂ? ਅਸੀਂ ਆਪਣਾ ਨਾਮ ਦਈਦਾ, ਆਪਣਾ ਫੋਨ ਨੰਬਰ ਦਈਦਾ, ਜਾਂ ਅਗਰ ਆਰਡਰ ਕਰ ਰਹੇ ਹਾਂ ਤੇ ਘਰ ਦਾ ਐਡਰੈਸ ਦਈਦਾ, ਐਂਡ ਕੀ ਕਿਹੜਾ ਪੀਜ਼ਾ ਆਪਾਂ ਨੂੰ ਚਾਹੀਦਾ, ਉਹ ਵਾਲਾ ਆਪਾਂ ਪ੍ਰੋਡਕਟ ਉਹਨਾਂ ਨੂੰ ਦੱਸੀਦਾ ਕਿ ਅਸੀਂ ਇਹ ਵਾਲੀ ਲਾਈਕ ਚਾਹੀਦਾ। ਦੋ ਹਜ਼ਾਰ ਇੱਕੀ ਦੇ ਵਿੱਚ ਜਦੋਂ ਡੋਮੀਨੋਜ਼ ਦਾ ਡੇਟਾ ਬ੍ਰੀਚ ਹੋਇਆ, ਡੇਟਾ ਬ੍ਰੀਚ ਦਾ ਮਤਲਬ ਜੋ ਵੀ ਡੇਟਾ ਸੀ ਉਹਨੂੰ ਸਬਮਿਟ ਕੀਤਾ ਹੋਇਆ ਸੀਗਾ, ਉਹ ਸਾਰਾ ਡੇਟਾ ਪਬਲਿਕਲੀ ਲੀਕ ਹੋ ਗਿਆ। ਹੁਣ ਹੋਇਆ ਕਿ ਜਿਹੜਾ ਡੋਮੀਨੋਜ਼ ਨੇ ਸੇਵ ਕੀਤਾ ਹੋਇਆ ਸੀ ਡੇਟਾ, ਉਹਨੂੰ ਪ੍ਰੋਟੈਕਟ ਨਹੀਂ ਕਰ ਪਾਏ ਐਂਡ ਉਹ ਪਬਲਿਕਲੀ ਡੇਟਾ ਕਿਤੇ ਹੋ ਗਿਆ। ਜੇ ਕੱਲ੍ਹ ਨੂੰ ਇਦਾਂ ਦਾ ਕੋਈ ਕੇਸ ਜਾਂ ਇਦਾਂ ਦੀ ਕੋਈ ਬ੍ਰੀਚ ਜਾਂ ਇਦਾਂ ਦਾ ਕੋਈ ਪਬਲਿਕਲੀ ਐਕਸਪੋਜ਼ ਹੋ ਜਾਏ ਡੇਟਾ, ਤਾਂ ਸੋਚੋ ਤੁਹਾਡੇ ਸਾਰੀਆਂ ਪਰਸਨਲ ਇਮੇਜਿਸ, ਜੋ ਜੋ ਵੀ ਅਸੀਂ ਅਪਲੋਡ ਕਰ ਰਹੇ ਹਾਂ, ਜੋ ਵੀ ਅਸੀਂ ਓਰੀਜਨਲ ਕੰਟੈਂਟ ਸਬਮਿਟ ਕਰ ਰਹੇ ਹਾਂ, ਤਾਂ ਉਹਦੇ ਲਈ ਪ੍ਰਿਪੇਅਰ ਰਹਿਣ ਜਿੰਨੇ ਵੀ ਯੂਜ਼ਰਸ ਉਹਨੂੰ ਯੂਜ਼ ਕਰ ਰਹੇ ਕਿ ਉਹ ਕਦੀ ਪਬਲਿਕਲੀ ਐਕਸਪੋਜ਼ ਹੋ ਸਕਦੀਆਂ ਜੀ।
ਅੱਛਾ, ਫਿਰ ਇਹ ਇਹਨੂੰ ਇਸਤੇਮਾਲ ਕਰਨਾ ਥੋੜ੍ਹਾ ਡੇਂਜਰਸ ਹੈਗਾ ਆ, ਕਿਉਂਕਿ ਆਪਾਂ ਆਪਣੀ ਪਰਸਨਲ ਫੋਟੋਜ਼ ਪਾ ਦਿੰਦੇ ਆ, ਕੱਲ੍ਹ ਨੂੰ ਕਿਤੇ ਵੀ ਮਤਲਬ ਆਪਾਂ ਦੇਖ ਸਕਦੇ ਹਾਂ ਕੁਝ ਵੀ ਹੋ ਸਕਦਾ ਉਹਨਾਂ ਦੇ ਨਾਲ।
ਦੇਖੋ, ਇਹ ਬੜਾ ਇੰਪੋਰਟੈਂਟ ਹੈ, ਜਦੋਂ ਅਸੀਂ ਕੋਈ ਡਿਜੀਟਲ ਡਿਵਾਈਸ ਯੂਜ਼ ਕਰਦੇ ਹਾਂ, ਡਿਜੀਟਲ ਡਿਵਾਈਸ ਯੂਜ਼ ਕਰਨਾ ਗਲਤ ਨਹੀਂ ਹੁੰਦਾ, ਬਟ ਉਹਨੂੰ ਬਿਨਾਂ ਸਮਝੇ ਯੂਜ਼ ਕਰਨਾ ਇੱਕ ਬੜਾ ਗਲਤ ਪੁਆਇੰਟ ਹੈ। ਹੁਣ ਦੇਖੋ, ਬਹੁਤ ਅੱਛਾ ਫੀਚਰ ਹੈ ਕਿ ghibli ਨੇ ਇੱਕ ਆਰਟ ਫੰਕਸ਼ਨ ਤੁਹਾਨੂੰ ਫ੍ਰੀ ਵਿੱਚ ਪ੍ਰੋਵਾਈਡ ਕਰਤਾ, ਜਿਹੜਾ ਉਹ ਪਹਿਲਾਂ ਪੈਸੇ ਲੈ ਕੇ ਕਰਵਾ ਰਿਹਾ ਸੀਗਾ। ਸੋ ਜੇ ਤਾਂ ਅਸੀਂ ਉਹਨੂੰ ਸਹੀ ਢੰਗ ਨਾਲ ਯੂਜ਼ ਕਰ ਰਹੇ ਹਾਂ, ਮਤਲਬ ਜੇ ਆਪਾਂ ਨੂੰ ਪਤਾ ਹੈ ਕਿ ਉਹਨੂੰ ਉਹਦਾ ਫੀਚਰਸ ਕਿੱਥੇ ਯੂਜ਼ ਕਰ ਸਕਦੇ ਹਾਂ ਜਾਂ ਉਹਦਾ ਬੈਨੀਫਿਟ ਕਿੱਥੇ ਲੈ ਸਕਦੇ ਹਾਂ, ਉਹ ਇੱਕ ਸਾਈਡ 'ਤੇ। ਜੇ ਉਹਦਾ ਨੈਗੇਟਿਵ ਪੁਆਇੰਟ ਆਪਾਂ ਦੇਖੀਏ, ਇਹਦੇ ਲਈ ਲੋਕਾਂ ਨੂੰ ਪ੍ਰਿਪੇਅਰ ਰਹਿਣਾ ਚਾਹੀਦਾ ਕਿ ਜੇ ਉਹ ਕੋਈ ਪਰਸਨਲ ਫੋਟੋਜ਼ ਅਪਲੋਡ ਕਰ ਰਿਹਾ ਜਾਂ ਕੋਈ ਪਰਸਨਲ ਇਮੇਜਸ ਅਪਲੋਡ ਕਰ ਰਿਹਾ ਹੈ ਕਿ ਜਿਹੜੀਆਂ ਉਹ ਨਹੀਂ ਚਾਹੁੰਦੇ ਕੱਲ੍ਹ ਨੂੰ ਪਬਲਿਕਲੀ ਕਿਤੇ ਲੀਕ ਹੋਣ, ਸੋ ਉਹਦੇ ਲਈ ਜ਼ਰੂਰ ਉਹਨਾਂ ਨੂੰ ਧਿਆਨ ਦੇਣਾ ਚਾਹੀਦਾ ਕਿ ਕੱਲ੍ਹ ਨੂੰ ਡੇਟਾ ਨਾ ਕੋਈ ਪਬਲਿਕਲੀ ਕਿਤੇ ਲੀਕ ਹੋ ਜਾਏ, ਉਹਦੇ ਲਈ ਥੋੜ੍ਹਾ ਪ੍ਰਿਪੇਅਰ ਰਹਿਣਾ ਚਾਹੀਦਾ। ਸੋ ਮੇਕ ਸ਼ੋਰ ਕੋਈ ਵੀ ਆਪਣੀ ਪਰਸਨਲ ਫੋਟੋ ਜਾਂ ਆਪਣੀ ਫੈਮਿਲੀ ਦੀ ਕੋਈ ਬਹੁਤ ਹੀ ਸੈਂਸਿਟਿਵ ਫੋਟੋਜ਼ ਕਿਤੇ ਇਹਦੇ ਐਦਾਂ ਦੇ ਚੈਟ ਜੀ ਪੀ ਟੀ ਦੇ ਜਾਂ ਕੋਈ ਇੱਦਾਂ ਦੀ ਐਪਲੀਕੇਸ਼ਨ 'ਚ ਅਪਲੋਡ ਨਾ ਕਰੋ ਕਿ ਜਿਹੜੀ ਕੱਲ੍ਹ ਨੂੰ ਅਗਰ ਪਬਲਿਕਲੀ ਲੀਕ ਹੋਈ ਤਾਂ ਤੁਹਾਡੇ ਲਈ ਪ੍ਰੋਬਲਮ ਕ੍ਰੀਏਟ ਹੋ ਜਾਏ।
ਅੱਛਾ, ਇਸ ਨੂੰ ਪ੍ਰੋਟੈਕਟ ਵੀ ਕੀਤਾ ਜਾ ਸਕਦਾ ਹੈ ਜਾਂ ਫਿਰ ਕੋਈ ਚਾਹਵੇ ਕਿ ਮਤਲਬ ਉਹਦਾ ਇਸਤੇਮਾਲ ਨਾ ਕਰੀਏ ਪਰ ਉਹ ਉਸ ਆਰਟ ਨੂੰ ਯੂਜ਼ ਕਰਨਾ ਚਾਹੁੰਦਾ, ਕੋਈ ਇਸ ਤਰੀਕੇ ਦਾ ਵੀ ਹੁੰਦਾ ਟੈਕਨੀਕਲੀ?
ਨਹੀਂ, ਦੇਖੋ, ਜਦੋਂ ਅਸੀਂ ਡੇਟਾ ਹੀ ਸਬਮਿਟ ਕਰਤਾ ਕਿਸੇ ਐਪਲੀਕੇਸ਼ਨ ਨੂੰ, ਤਾਂ it means ਅਸੀਂ ਆਪਣਾ ਫੋਨ ਦਾ ਡੇਟਾ ਚੱਕ ਕੇ ਉਹਦੇ ਵਿੱਚ ਪੇਸਟ ਕਰਤਾ, ਠੀਕ ਹੈ। ਜਦੋਂ ਪੇਸਟ ਹੀ ਕਰਤਾ, ਇਹ ਇਹ ਹੋਣ ਤੋਂ ਪਹਿਲਾਂ ਬਚਾ ਸਕਦੇ ਹਾਂ। ਜੇ ਡੇਟਾ ਦੇ ਚੁੱਕੇ ਹਾਂ, then ਅਸੀਂ ਉਹਦੇ ਵਿੱਚ ਕੁਝ ਨਹੀਂ ਕਰ ਪਾਵਾਂਗੇ, ਕਿਉਂਕਿ ਜੋ ਡੇਟਾ ਆਲਰੇਡੀ ਸਬਮਿਟ ਹੋ ਗਿਆ, ਉਸ ਤੋਂ ਬਾਅਦ ਅਸੀਂ ਕੁਝ ਨਹੀਂ ਕਰ ਸਕਦੇ। ਡੇਟਾ ਸਬਮਿਟ ਹੀ ਉਹ ਕਰੋ, ਇਮੇਜਸ ਅਪਲੋਡ ਹੀ ਉਹ ਕਰੋ ਜਿਹੜੀਆਂ ਤੁਹਾਡੇ ਲਈ ਕੋਈ ਜ਼ਿਆਦਾ ਸੈਂਸਿਟਿਵ ਨਾ ਹੋਣ।
ਅੱਛਾ ਸਰ, ਇੱਕ ਚੀਜ਼ ਨਾ ਮੈਂ ਤੇ ਐਵੇਂ ghibli art form ਦੀ ਜ਼ਰੂਰ ਜਾਣਨਾ ਚਾਹਾਂਗੀ। ਬਹੁਤ ਸਾਰੇ ਯੂਜ਼ਰਸ ਨੇ ਜਿੱਦਾਂ ਪਹਿਲਾਂ ਆਪਣੀਆਂ ਫੋਟੋਜ਼ ਅਪਲੋਡ ਕੀਤੀਆਂ, ਹੁਣ ਉਹ ਕਹਿੰਦੇ ਕਿ ਮਿਸਟੇਕਸ ਬਹੁਤ ਹੋ ਰਹੀਆਂ ਨੇ, ਜੈਂਡਰ ਚੇਂਜ ਹੋ ਰਿਹਾ ਆ, ਕਦੀ ਮਤਲਬ ਨਾਰੀਅਲ ਇੱਕ ਸ- ਸੀਗੀ, ਉਹ ਨਾਰੀਅਲ ਦੀ ਜਗ੍ਹਾ ਇਨਸਾਨ ਦੀ ਅ, ਸ਼ਕਲ ਜਿਹੜੀ ਆ ਉਹ ਆ ਰਹੀ ਸੀਗੀ, ਉਹ ਬਹੁਤ ਵਾਇਰਲ ਹੋਈਆਂ।
ਜੀ।
ਇਹ ਕੀ ਇਹ ਇਹ ਕੀ ਕਾਰਨ ਮੰਨਦੇ ਹੋ ਕਿ ਇਸ ਦੇ ਪਿੱਛੇ ਕਈ ਵਾਰ ਗਲਤੀ ਹੋ ਜਾਂਦੀ ਹੈ ਆਰਟੀਫਿਸ਼ੀਅਲ ਇੰਟੈਲੀਜੈਂਸ ਤੋਂ ਵੀ?
ਦੇਖੋ, ਇਹਦੇ ਵਿੱਚ ਕੋਈ ਸਿਕਿਉਰਿਟੀ ਬ੍ਰੀਚ ਵਾਲੀ ਗੱਲ ਨਹੀਂ ਹੈ ਜਾਂ ਕੋਈ ਸਿਕਿਉਰਿਟੀ ਦੇ ਰਿਗਾਰਡਿੰਗ ਕੋਈ ਪ੍ਰੋਬਲਮ ਨਹੀਂ ਹੈ। ਇਹ ਆਬਵੀਅਸਲੀ ਉਹਨਾਂ ਦੇ ਟੂਲਸ ਹੈ, ਉਹਨਾਂ ਦੇ ਸੌਫਟਵੇਅਰਸ ਹੈ, ਜਿਹੜੇ ਆਪਾਂ ਜਿਹੜੀਆਂ ਫੋਟੋਜ਼ ਅਪਲੋਡ ਕਰਦੇ ਹਾਂ ਉਹਦੇ ਤੋਂ ਸਿੱਖਦੇ ਆ। ਹੁਣ ਜਿਹੜੀ ਤੁਸੀਂ ਗੱਲ ਕੀਤੀ ਕਿ ਨਾਰੀਅਲ ਦੀ ਪਿਕਚਰ ਨੂੰ ਉਹਨੇ ਇੱਕ as a face picture detect ਕਰਕੇ ਉਹਨੂੰ ਡਿਟੈਕਟ ਸ਼ੂ ਪ੍ਰੈਜ਼ੈਂਟ ਕਰਤਾ। ਹੁਣ ਜਿਹੜੀ ਪਿਕਚਰ ਇੱਕ ਨਾਰੀਅਲ ਦੀ ਉਹਨੇ ਅੱਜ ਫੇਸ ਡਿਟੈਕਟ ਕਰਤਾ, ਹੁਣ ਉਹਨਾਂ ਦੇ ਸੌਫਟਵੇਅਰਸ ਤੁਹਾਡੀ ਫੋਟੋ ਤੋਂ ਸਿੱਖਣਗੇ ਐਂਡ ਨੈਕਸਟ ਟਾਈਮ ਜਦੋਂ ਕੋਈ ਨਾਰੀਅਲ ਦੀ ਫੋਟੋ ਪੇਸਟ ਪੋਸਟ ਕਰੇਗਾ, ਉਹਨੂੰ ਐਜ਼ ਏ ਕੋਕੋਨਟ ਹੀ ਨਾਰੀਅਲ ਹੀ ਦਿਖਾਣਗੇ ਉਹਨੂੰ ਐਜ਼ ਏ, ਮਤਲਬ ਤੁਹਾਡੇ ਹੀ ਡੇਟਾ ਤੋਂ ਉਹ ਫਰਦਰ ਸਿੱਖ ਰਿਹਾ, ਉਹਨਾਂ ਦੇ ਫਰਦਰ ਟੂਲਸ ਇੰਪਰੂਵ ਹੋਣਗੇ।
ਅੱਛਾ।
ਸੋ ਇਦਾਂ ਦੇ artificial intelligence minor mistakes possible ਹੈ, ਬਟ ਇਹਦਾ ਸਿਕਿਉਰਿਟੀ ਬ੍ਰੀਚ ਨਾਲ ਕੋਈ ਇਸ਼ੂ ਨਹੀਂ ਹੈ।
ਅੱਛਾ ਸਰ, ਦੂਸਰੇ ਪਾਸੇ ਨਾ ਮੈਂ ਸੋਸ਼ਲ ਮੀਡੀਆ ਤੇ ਜਿਸ ਤਰੀਕੇ ਅੱਜ ਕੱਲ੍ਹ ਲੋਨ ਸਕੈਮਸ ਚੱਲਦੇ ਨੇ ਜਾਂ ਫਿਰ ਇੱਕ ਹਾਲ ਹੀ ਦੇ ਵਿੱਚ ਬੜਾ ਅਮ, ਅ, ਮਾਮਲਾ ਚੱਲ ਰਿਹਾ ਸੀਗਾ ਕਿ ਚੰਡੀਗੜ੍ਹ ਦੇ ਵਿੱਚ ਇੱਕ ਕਰਨਲ ਸੀਗੇ, ਉਹਨਾਂ ਦੇ ਕੋਲੋਂ ਤਿੰਨ ਕਰੋੜ ਦੇ ਅਪਰੋਕਸੀਮੇਟ ਜਿਹੜੀ ਹੈ ਠੱਗੀ ਹੋ ਜਾਂਦੀ ਹੈ, Cyber Arrest ਹੋ ਜਾਂਦਾ, ਉਹ ਮਾਮਲਾ ਕੀ ਸੀਗਾ?
ਜੀ ਦੇਖੋ, ਬੜਾ ਹੀ ਇੰਪੋਰਟੈਂਟ ਚੀਜ਼ ਹੈ ਅੱਜ ਕੱਲ੍ਹ, ਕਿਉਂਕਿ ਬਹੁਤ ਕੇਸਿਸ ਇੱਦਾਂ ਦੇ ਦੇਖਣ ਨੂੰ ਮਿਲੇ ਆ ਪੈਨ ਇੰਡੀਆ। ਇਹ ਨਹੀਂ ਕਵਾਂਗਾ ਕਿ ਸਿਰਫ ਚੰਡੀਗੜ੍ਹ ਦੀ ਗੱਲ ਹੈ ਜਾਂ ਹੈਦਰਾਬਾਦ ਦੀ ਗੱਲ ਹੈ ਜਾਂ ਚੇਨਈ ਦੀ ਗੱਲ ਹੈ, ਪੈਨ ਇੰਡੀਆ 'ਤੇ ਇੱਦਾਂ ਦੇ ਕੇਸਿਸ ਦੇਖਣ ਨੂੰ ਮਿਲੇ ਆ, ਜਿਹਦੇ ਵਿੱਚ cyber ਫਰੋਡਸਟਰ ਕੀ ਕਰਦੇ ਆ। ਦੇਖੋ, cyber ਫਰੋਡਸਟਰਸ ਪਹਿਲਾਂ ਕੀ ਕਰਦੇ ਸੀ? ਤੁਹਾਨੂੰ ਕਾਲ ਕਰਕੇ ਕਹਿੰਦੇ ਸੀ ਤੁਹਾਡੀ ਲੋਟਰੀ ਨਿਕਲੀ ਹੈ, ਕੌਣ ਬਣੇਗਾ ਕਰੋੜਪਤੀ ਤੋਂ ਅਸੀਂ ਬੋਲ ਰਹੇ ਹਾਂ, ਪੱਚੀ ਲੱਖ ਦੀ ਲੋਟਰੀ ਨਿਕਲੀ ਹੈ ਐਂਡ ਉਹ ਪੈਸੇ ਤੁਹਾਡੇ ਅਕਾਊਂਟ 'ਚ ਆਉਣ ਲਈ ਤੁਸੀਂ ਏਟੀਐਮ ਡਿਟੇਲ ਸ਼ੇਅਰ ਕਰ ਦਿਓ। ਬਟ ਨਾਓ ਅੱਜ ਕੱਲ੍ਹ cyber ਉਹਦੇ ਵਿੱਚ ਬਹੁਤ ਅਵੇਅਰਨੈਸ ਹੋਈ, ਲੋਕਾਂ ਨੂੰ ਸਮਝਾਇਆ ਗਿਆ ਕਿ ਇੱਦਾਂ ਦੀ ਕੋਈ ਲੋਟਰੀ ਵਾਲਾ ਅਗਰ ਮੈਸੇਜ ਆਵੇ, ਤੁਸੀਂ ਉਹਨਾਂ ਨਾਲ ਗੱਲ ਨਹੀਂ ਕਰਨੀ, ਉਹਨਾਂ ਕੋਈ ਡਿਟੇਲ ਸ਼ੇਅਰ ਨਹੀਂ ਕਰਨੀ, ਨਾ ਉਹਨੂੰ ਕੋਈ ਓ ਟੀ ਪੀ ਦੇਣਾ। O T P is like ਅੱਜ ਕੱਲ੍ਹ ਜੇ ਛੋਟੇ ਬੱਚੇ ਨੂੰ ਵੀ ਕਹਿ ਤਾ ਜਾਏ ਕਿ ਓ ਟੀ ਪੀ ਸ਼ੇਅਰ ਕਰ ਸਕਦੇ ਜਾਂ ਨਹੀਂ ਕਰ ਸਕਦੇ, ਉਹ ਵੀ ਕਹੂਗਾ ਨਹੀਂ ਮੰਮਾ ਪਾਪਾ, ਇਹ ਓ ਟੀ ਪੀ ਕਿਸੇ ਕੋ ਨਹੀਂ ਦੇਤੇ, ਹੈ ਨਾ। ਉਹਦੇ ਵਿੱਚ ਬੜਾ ਇੰਪੋਰਟੈਂਟ ਪੁਆਇੰਟ ਹੈ ਕਿ ਜਿਹੜਾ cyber ਫਰੋਡਸਟਰਸ ਨੇ ਕੀ ਕੀਤਾ, ਹੁਣ ਆਪਣਾ ਸਕੈਮ ਦਾ ਸੋਸ਼ਲ ਇੰਜੀਨੀਅਰਿੰਗ ਦਾ ਲੈਵਲ ਇਨਕਰੀਜ਼ ਕਰ ਲਿਆ। ਹੁਣ ਉਹ ਕੀ ਕਰ ਰਹੇ ਹੈ? ਹੁਣ ਉਹਦੇ ਵਿੱਚ ਉਹ ਇੱਕ ਨਵੀਂ ਟੈਕਨੀਕ ਯੂਜ਼ ਕਰ ਰਹੇ ਆ। ਜਿਵੇਂ ਚੰਡੀਗੜ੍ਹ ਵਾਲੇ ਕੇਸ ਦੀ ਗੱਲ ਕਰਾਂ, ਉਹ ਪ੍ਰੀਟੈਂਡ ਕਰਦੇ ਆ ਕਿ ਅਸੀਂ ਕਿਸੇ ਐਜ਼ ਏ ਆਫਿਸਰ ਗੱਲ ਕਰ ਰਹੇ ਹਾਂ, ਕਿਸੇ ਸੀ ਬੀ ਆਈ ਤੋਂ ਕਾਲਸ ਆ ਰਹੀਆਂ, ਜਾਂ ਉਹ ਕਹਿ ਰਹੇ ਕਿ ਅਸੀਂ ਕਿਸੇ ਇਨਕਮ ਟੈਕਸ ਡਿਪਾਰਟਮੈਂਟ ਤੋਂ ਗੱਲ ਕਰ ਰਹੇ ਹਾਂ। ਇਹੀ ਕੇਸ ਚੰਡੀਗੜ੍ਹ ਦੇ ਵਿੱਚ ਹੋਇਆ। ਉਹਦੇ ਵਿੱਚ ਉਹਨਾਂ ਨੇ ਪ੍ਰੀਟੈਂਡ ਕੀਤਾ ਕਿ ਅਸੀਂ ਇੱਕ ਆਫਿਸਰ ਹਾਂ ਐਂਡ ਅਸੀਂ ਇਵੈਲੂਏਟ ਕਰਨਾ ਚਾਹੁੰਦੇ ਹਾਂ ਕਿ ਤੁਹਾਡੇ ਕੋਲ ਜਿਹੜੇ ਪੈਸੇ ਹੈ ਉਹ ਬਲੈਕ ਮਨੀ ਤਾਂ ਨਹੀਂ ਹੈ, ਉਹ ਕੋਈ ਪ੍ਰੋਬਲਮੈਟਿਕ ਮਨੀ ਤਾਂ ਨਹੀਂ ਹੈ, ਕੋਈ ਸਕੈਮ ਤਾਂ ਨਹੀਂ ਹੈਗਾ, ਇੱਕ ਜਸਟ ਇਵੈਲੂਏਸ਼ਨ ਕਾਲ ਹੈ ਐਂਡ ਹੋ ਸਕਦਾ ਇਸ ਤੋਂ ਬਾਅਦ ਜੇ ਤੁਹਾਡੇ ਤੋਂ ਗਲਤ ਮਨੀ ਨਹੀਂ ਮਿਲੀ ਤਾਂ ਅਸੀਂ ਕੇਸ ਨੂੰ ਲੀਵ ਕਰ ਦਾਂਗੇ। ਐਂਡ ਇਹ ਜਿਹੜਾ ਸਾਰਾ ਪ੍ਰੋਸੈਸ ਹੁੰਦਾ ਹੈ, ਇਹ ਸਾਰਾ ਹੈਪਨ ਹੁੰਦਾ ਓਵਰ ਦੀ WhatsApp ਕਾਲ। ਤੁਹਾਨੂੰ ਇੱਕ WhatsApp ਕਾਲ ਆਉਂਦੀ ਹੈ, ਮਤਲਬ ਪ੍ਰੋਸੈਸ ਸਟਾਰਟ ਕਿੱਦਾਂ ਹੁੰਦਾ ਹੈ? ਇੱਕ WhatsApp ਕਾਲ ਆਉਂਦੀ ਹੈ, WhatsApp ਕਾਲ ਤੋਂ ਫਿਰ ਤੁਹਾਡਾ ਨਾਮ ਲਿਆ ਜਾਂਦਾ ਹੈ ਐਂਡ ਬਾਕੀ ਸਾਰੀ ਇਨਫੋਰਮੇਸ਼ਨ ਤੁਹਾਡੇ ਤੋਂ ਹੀ ਨਿਕਲਵਾਈ ਜਾਂਦੀ ਹੈ ਕਿ ਸਰ ਤੁਸੀਂ ਕਿਹੜੀ ਜਗ੍ਹਾ ਤੋਂ ਬੋਲ ਰਹੇ ਹੋ? ਉਹ ਕਹੇਗਾ ਮੈਂ ਚੰਡੀਗੜ੍ਹ ਤੋਂ ਬੋਲ ਰਿਹਾ। ਸਰ ਤੁਸੀਂ ਕਿਸ ਕਿਸ ਡਿਪਾਰਟਮੈਂਟ ਜੌਬ ਕੀਤੀ ਸੀਗੀ? ਉਹ ਕਹੇਗਾ ਮੈਂ ਇਸ 'ਚ ਕੀਤੀ ਸੀ। ਸਰ ਇੱਕ ਅਸੀਂ ਇਨਕਮ ਟੈਕਸ ਤੋਂ ਬੋਲ ਰਹੇ ਹਾਂ ਐਂਡ ਤੁਹਾਡੇ ਅਕਾਊਂਟ ਵਿੱਚ ਕੁਛ ਇਲੀਗਲ ਟ੍ਰਾਂਜੈਕਸ਼ਨਸ ਮਿਲੀਆਂ ਸਾਨੂੰ, ਬਟ ਅਸੀਂ ਦੱਸਣੀਆਂ ਨਹੀਂ ਹੈ ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਹੋਊਗਾ ਕਿ ਕਿਹੜੀਆਂ ਟ੍ਰਾਂਜੈਕਸ਼ਨਸ ਹੈ। ਸਰ ਅੱਜ ਤੋਂ ਚਾਰ ਸਾਲ ਪਹਿਲਾਂ ਵਾਲੀਆਂ ਟ੍ਰਾਂਜੈਕਸ਼ਨ ਕੁਛ ਮਿਲੀਆਂ, ਤਾਂ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੋ ਤੁਸੀਂ, ਹੁਣ ਤੁਸੀਂ ਕਾਲ ਡਿਸਕਨੈਕਟ ਨਹੀਂ ਕਰ ਸਕਦੇ, ਤੁਹਾਨੂੰ ਅਸੀਂ ਡਿਜੀਟਲੀ ਅਰੈਸਟ ਕਰ ਲਿਆ। ਡਿਜੀਟਲੀ ਅਰੈਸਟ ਦਾ ਮਤਲਬ ਤੁਸੀਂ ਕਾਲ ਨੂੰ ਡਿਸਕਨੈਕਟ ਨਹੀਂ ਕਰਨਾ, ਤੁਸੀਂ ਕਾਲ ਨੂੰ ਬ੍ਰੇਕ ਨਹੀਂ ਕਰਨਾ ਐਂਡ ਇਹ ਲਗਾਤਾਰ ਕਾਲ ਚੱਲੀ ਜਾਏਗੀ। ਐਂਡ ਉਹਦੇ ਵਿੱਚ ਕੀ ਕਰਦੇ ਆ, ਫਿਰ ਉਹ ਪਰਸਨ ਨੂੰ ਇੰਨਾ ਸਾਈਕੋਲੋਜੀਕਲੀ ਪਰੇਸ਼ਾਨ ਕਰਦੇ ਆ, ਉਹਨੂੰ ਉਹਦੇ ਕੋਲ ਕਦੀ ਸਟੇਟਮੈਂਟਸ ਮੰਗ ਲੈਂਦੇ ਆ, ਉਹਨੂੰ ਕਦੀ ਕਹਿੰਦੇ ਆ ਕਿ ਤੁਸੀਂ ਆਪਣੀਆਂ ਟ੍ਰਾਂਜੈਕਸ਼ਨਸ ਡਿਟੇਲਸ ਦਿਓ। ਐਂਡ ਕਰਦੇ ਕਰਦੇ ਉਹਨੂੰ ਕਹਿੰਦੇ ਕਿ ਨਹੀਂ ਜੀ, ਆਪਕੋ ਆਪਕਾ तो अभी एफ I R register हो जाएगी, अगर आपने फर्दर डिटेल्स नहीं दी तो अभी आपको आके पुलिस अरेस्ट करके ले जाएगी। ਤਾਂ ਉਹਦੇ ਵਿੱਚ ਪਰਸਨ ਘਬਰਾ ਜਾਂਦਾ ਕਿ ਯਾਰ, ਇਹ ਤਾਂ ਮੈਂ ਕੋਈ ਪ੍ਰੋਬਲਮ 'ਚ ਫਸ ਜਾਊਂਗਾ ਜਾਂ ਕੁਛ ਇੱਦਾਂ ਇਸ਼ੂ ਕ੍ਰੀਏਟ ਹੋ ਜਾਊਗਾ ਮੇਰੇ ਲਈ। ਐਂਡ ਕਰਦੇ ਕਰਦੇ ਉਹ ਕੀ ਕਰਦੇ ਆ ਕਿ ਪੁਲਿਸ ਵਾਲਾ ਫਰਦਰ ਉਹਨੂੰ ਕਨਵਿੰਸ ਕਰਦਾ ਹੈ ਕਿ ਇਹ ਕੇਸ ਅਭੀ ਸੋਲਵ ਕਰ ਦੇਂਗੇ। ਐਂਡ ਬਹੁਤ ਸਾਰੇ ਕੇਸਿਸ ਇੱਦਾਂ ਦਾ ਮਿਲਿਆ ਕਿ ਫੇਕ ਜੱਜ ਵੀ ਦਿਖਾਤਾ, ਫੇਕ ਐਡਵੋਕੇਟਸ।
ਨਹੀਂ, ਕਹਿੰਦੇ ਇਹਦੇ 'ਚ ਤਾਂ ਸੁਪਰੀਮ ਕੋਰਟ ਦਿਖਾ ਦਿੱਤੀ।
ਕਰੈਕਟ। ਇਹਦੇ ਵਿੱਚ ਕੀ ਕਰਦੇ ਆ ਕਿ ਫੇਕ ਬੈਕਗਰਾਉਂਡਸ ਕ੍ਰੀਏਟ ਕਰਕੇ ਉਹ ਦਿਖਾਉਂਦੇ ਕਿ ਅਸੀਂ ਪੁਲਿਸ ਸਟੇਸ਼ਨ 'ਚ ਬੈਠੇ ਹਾਂ, ਅਸੀਂ ਕਿਸੇ ਕੋਰਟ 'ਚ ਬੈਠੇ ਹਾਂ। ਐਂਡ ਫਰਦਰ ਜਿਹੜਾ ਵਿਕਟਿਮ ਹੁੰਦਾ ਹੈ, ਜਿਹਦੇ ਨਾਲ ਫਰਾਡ ਹੋ ਰਿਹਾ, ਉਹਨੂੰ ਲੱਗ ਰਿਹਾ ਸੱਚੀ ਮੈਂ ਕਿਸੇ ਕੋਰਟ ਦੇ ਵਿੱਚ ਪ੍ਰੈਜ਼ੈਂਟ ਹੋ ਰਿਹਾ ਹਾਂ ਜਾਂ ਕੋਈ ਐਡਵੋਕੇਟ ਮੇਰੇ ਨਾਲ ਗੱਲ ਕਰ ਰਿਹਾ। ਐਂਡ ਗੱਲ ਕਰਦੇ ਕਰਦੇ ਇਹਦੇ ਵਿੱਚ ਕੀ ਕਿਹਾ ਜਾਂਦਾ ਹੈ ਕਿ ਠੀਕ ਹੈ ਜੀ, ਆਪਕਾ ਕੇਸ ਅਭੀ ਹਮ ਸੋਲਵ ਕਰ ਦੇਂਗੇ। ਕੋਈ ਇਨ ਬਿਟਵੀਨ ਪਰਸਨ ਉਹਨੂੰ ਫੇਕ ਐਡਵੋਕੇਟ ਦਿਖਾ ਦਿੰਦੇ ਕਿ ਇਸਸੇ, ਐਂਡ ਇਨ ਬਿਟਵੀਨ ਉਹਨੂੰ ਕਹਿੰਦੇ ਕਿ ठीक है सर, आपका केस अभी सॉल्व हो जाएगा, आप पहले कुछ पैसे ट्रांसफ़र करो हमारे अकाउंट में, जो बाद में रिफंड मिल जाएंगे, वो हम वेरीफाई कर रहे हैं कि पैसे सही हैं, गलत है। ਮਤਲਬ ਇੰਨਾ ਕਨਵਿੰਸ ਕਰ ਦਿੰਦੇ ਆ, ਉਹਦਾ ਮਾਈਂਡ ਵਾਸ਼ ਕਰ ਦਿੰਦੇ ਆ ਕਿ ਉਹਦੇ ਵਿੱਚ ਜਿਹੜੇ ਪਰਸਨ ਤੋਂ ਪੈਸੇ ਟ੍ਰਾਂਸਫਰ ਕਰਵਾ ਲੈਂਦੇ ਆ। ਐਂਡ ਇਹੀ ਸੇਮ ਕੇਸ ਚੰਡੀਗੜ੍ਹ ਦੇ ਵਿੱਚ ਹੋਇਆ। ਉਹਦੇ ਤੋਂ ਕੋਈ ਰਿਸਪੈਕਟਡ ਕਰਨਲ ਸੀਗੇ ਐਂਡ ਉਹਨਾਂ ਦੇ ਕੋਲੋਂ ਅਪਰੋਕਸੀਮੇਟਲੀ ਤਿੰਨ ਕਰੋੜ ਟ੍ਰਾਂਸਫਰ ਕਰਵਾ ਲਏ। ਤਿੰਨ ਕਰੋੜ ਦੀ ਅਮਾਉਂਟ ਉਹਨਾਂ ਨੇ ਟ੍ਰਾਂਸਫਰ ਕਰਵਾ ਲਈ। ਐਂਡ ਲੇਟਰ ਔਨ ਉਹਨੂੰ ਪਤਾ ਲੱਗਾ ਕਿ ਜਿਹੜੀ ਮੈਨੂੰ ਕਾਲ ਆਈ ਸੀ, ਇਹ ਕੋਈ ਸਕੈਮਰ ਸੀਗੇ, ਇਹ ਫੇਕ ਕੋਈ ਇਨਕਮ ਟੈਕਸ ਡਿਪਾਰਟਮੈਂਟ ਸੀ ਜਿਨ੍ਹਾਂ ਨੇ ਮੇਰੇ ਤੋਂ ਪੈਸੇ ਟ੍ਰਾਂਸਫਰ ਕਰਵਾ ਲਏ।
ਅੱਛਾ ਸਰ, ਇਹ ਪੈਸੇ ਵਾਪਸ ਹੋ ਸਕਦੇ ਨੇ? ਜਿਸ ਤਰੀਕੇ ਉਹਨਾਂ ਨੇ ਤਿੰਨ ਕਰੋੜ ਦਿੱਤੇ, ਕਾਫੀ ਉਹਨਾਂ ਦੀ ਅਮਾਉਂਟ ਜਿਹੜੀ ਹੈ, ਇਸ ਦੇ ਵਿੱਚ ਉਹਨਾਂ ਦੀ ਜਮ੍ਹਾਂ ਪੂੰਜੀ ਪੂਰੀ ਹੀ ਚਲੇ ਗਈ ਹੋਏਗੀ, ਤਾਂ ਕੀ ਉਹ ਵਾਪਸ ਹੋ ਸਕਦੇ ਨੇ?
ਦੇਖੋ, ਇਹ ਪਾਰਟ ਕੀ ਹੁੰਦਾ ਹੈ, ਜਦੋਂ ਵੀ ਤੁਹਾਡੇ ਨਾਲ ਕੋਈ ਇੱਦਾਂ ਦਾ ਕੇਸ ਹੈਪਨ ਹੋਵੇ, ਸਭ ਤੋਂ ਪਹਿਲੀ ਗੱਲ ਹੈ ਇਹ ਜ਼ਰੂਰ ਆਪਣੇ ਕਿਸੇ ਫਰੈਂਡਸ ਦੇ ਨਾਲ ਜਾਂ ਨੇਬਰਸ ਦੇ ਨਾਲ ਜਾਂ ਫੈਮਿਲੀ ਮੈਂਬਰ ਨਾਲ ਜ਼ਰੂਰ ਡਿਸਕਸ ਕਰਨਾ ਚਾਹੀਦਾ ਹੈ ਕਿ ਮੈਨੂੰ ਕਿਸੇ ਇਨਕਮ ਟੈਕਸ ਦੀ ਕਾਲ ਆ ਰਹੀ ਹੈ, ਜਾਂ ਆਪਣੇ ਕਿਸੇ ਲੀਗਲ ਐਡਵਾਈਜ਼ਰ ਨੂੰ ਇਨਫੋਰਮ ਕਰੋ ਕਿ ਮੈਨੂੰ ਕਿਸੇ ਪੁਲਿਸ ਸਟੇਸ਼ਨ ਤੋਂ ਕਾਲ ਆ ਰਹੀ ਹੈ ਐਂਡ ਉਹ ਕਹਿ ਰਹੇ ਹੈ ਕਿ ਅਸੀਂ ਇਨਵੈਸਟੀਗੇਸ਼ਨ ਤੁਹਾਨੂੰ over the call, WhatsApp call ਕਰ ਰਹੇ ਹਾਂ। ਪਹਿਲੇ ਚੀਜ਼, ਕੋਈ ਇਨਵੈਸਟੀਗੇਸ਼ਨ WhatsApp ਕਾਲ ਦੇ ਉੱਤੇ ਨਹੀਂ ਹੁੰਦੀ, ਠੀਕ ਹੈ? ਤੁਹਾਨੂੰ ਫਿਜ਼ੀਕਲੀ ਕਿਤੇ ਬੁਲਾਇਆ ਜਾਏਗਾ, ਕੋਈ ਪਾਰਟਿਕੂਲਰ ਰਿਸਪੈਕਟਡ ਆਫਿਸ ਹੋਊਗਾ, ਉੱਥੇ ਬੁਲਾ ਕੇ ਤੁਹਾਡੇ ਤੋਂ ਕੁਐਸਚਨ ਆਨਸਰ ਕਰ ਸਕਦੇ ਆ। ਐਂਡ ਇੱਦਾਂ ਦੇ ਕੇਸ ਵਿੱਚ ਅਗਰ ਕੋਈ ਵੀ ਤੁਹਾਡੇ ਕੋਲ ਕੋਈ ਪੈਸੇ ਟ੍ਰਾਂਸਫਰ ਕਰਨ ਦੀ ਗੱਲ ਕਰ ਰਿਹਾ ਜਾਂ ਕਿਸੇ ਨਾਲ ਹੋ ਹੀ ਚੁੱਕਾ ਐਂਡ ਉਹਨੇ ਪੈਸੇ ਟ੍ਰਾਂਸਫਰ ਕਰ ਹੀ ਦਿੱਤੇ ਹੈ, ਉਹਦੇ ਵਿੱਚ ਸਭ ਤੋਂ ਪਹਿਲਾ ਇੰਪੋਰਟੈਂਟ ਪੁਆਇੰਟ ਹੈ ਕਿ ਆਨਲਾਈਨ ਇੱਕ ਕੰਪਲੇਂਟ ਰਜਿਸਟਰ ਕਰਵਾਓ। ਇੱਕ ਨੌਂ ਤਿੰਨ ਜ਼ੀਰੋ ਇਹਦਾ ਨੰਬਰ ਹੈ and it it's working pan India. ਤੁਸੀਂ ਕਿਤੇ ਵੀ ਉਹਨੂੰ ਇੱਕ ਨੌਂ ਤਿੰਨ ਜ਼ੀਰੋ ਤੇ ਕਾਲ ਕਰੋ ਐਂਡ ਆਪਣੀ ਕੰਪਲੇਂਟ ਰਜਿਸਟਰ ਕਰਵਾਓ। Cyber ਦੇ ਵਿੱਚ ਸਭ ਤੋਂ ਇੰਪੋਰਟੈਂਟ ਪੁਆਇੰਟ ਹੈ ਕਿ ਕਿੰਨੀ ਜਲਦੀ ਤੁਸੀਂ ਕੰਪਲੇਂਟ ਰਜਿਸਟਰ ਕਰਵਾ ਰਹੇ ਹੋ, ਸੋ that ਕਿ ਜਿਹੜੇ ਡਿਫਰੈਂਟ ਡਿਫਰੈਂਟ ਡਿਪਾਰਟਮੈਂਟਸ ਹੈ, ਕਿਉਂਕਿ ਇਹਦੇ ਵਿੱਚ ਇੱਕ ਲਾਅ ਇਨਫੋਰਸਮੈਂਟ ਪੁਲਿਸ ਡਿਪਾਰਟਮੈਂਟ ਆਏਗਾ, ਫਰਦਰ cyber ਡਿਪਾਰਟਮੈਂਟਸ ਹੈ ਜਾਂ ਬੈਂਕਿੰਗ ਡਿਪਾਰਟਮੈਂਟਸ ਹੈ। ਜਿੰਨੀ ਜਲਦੀ ਅਸੀਂ ਇਹਦੇ ਵਿੱਚ ਰਿਪੋਰਟ ਕਰਾਂਗੇ, ਉਨੇ ਚਾਂਸਸ ਜ਼ਿਆਦਾ ਕਿ ਤੁਹਾਡੇ ਪੈਸੇ ਵਾਪਿਸ ਆਉਣਗੇ। And further it's a part of investigations ਕਿ ਪੈਸੇ ਕਿਹੜੇ ਅਕਾਊਂਟ ਵਿੱਚ ਗਏ, ਇੰਡੀਆ ਦੇ ਵਿੱਚ ਟ੍ਰਾਂਸਫਰ ਹੋਏ ਜਾਂ ਕਿਸੇ ਫੋਰਨ ਬੈਂਕ 'ਚ ਟ੍ਰਾਂਸਫਰ ਹੋਏ, ਜਾਂ ਉਹਨੂੰ ਵਿਡਰਾਲ ਕਰਵਾਇਆ ਜਾਂ ਨਹੀਂ ਕਰਵਾਇਆ, then it's a part of investigations.
ਅੱਛਾ ਸਰ, ਅੱਜ ਕੱਲ੍ਹ ਨਾ ਟ੍ਰੇਡਿੰਗ ਬਹੁਤ ਚੱਲ ਰਹੀ ਹੈ, ਹੈ ਨਾ? ਹਰ ਕੋਈ ਟ੍ਰੇਡਿੰਗ ਦੇ ਵਿੱਚ ਹੱਥ ਅਜ਼ਮਾਉਣਾ ਚਾਹੁੰਦਾ ਹੈਗਾ। ਉਸ ਨੂੰ ਲੈ ਕੇ ਵੀ ਬਹੁਤ ਸਾਰੀਆਂ ਅ, ਚੀਜ਼ਾਂ ਜਿਹੜੀਆਂ ਨੇ ਚੱਲਦੀਆਂ ਰਹਿੰਦੀਆਂ ਨੇ, ਬਹੁਤ ਸਾਰੇ ਸਕੈਮ ਆਉਂਦੇ ਰਹਿੰਦੇ ਨੇ। ਉਹਦੇ ਵਿੱਚ ਕਿਸ ਤਰੀਕੇ ਫਿਰ ਸਕੈਮਰਸ ਕੰਮ ਕਰਦੇ ਆ?
ਦੇਖੋ, ਬੜਾ ਹੀ ਵਧੀਆ ਚੀਜ਼ ਹੈ। ਅੱਜ ਕੱਲ੍ਹ ਬੜਾ ਇਹ ਵੀ ਲੋਕਾਂ ਨੂੰ ਲੱਗ ਰਿਹਾ ਕਿ ਕ੍ਰਿਪਟੋ ਕਰੰਸੀ ਦੇ ਵਿੱਚ ਇਨਵੈਸਟ ਕਰ ਦਿਓ ਜਾਂ ਟ੍ਰੇਡਿੰਗ ਐਪਸ ਦੇ ਵਿੱਚ ਇਨਵੈਸਟ ਕਰ ਦਿਓ, ਪੈਸੇ ਡਬਲ ਕਰ ਲਓ, ਰਾਈਟ? ਇੱਦਾਂ ਦੀਆਂ ਜਿਹੜੀਆਂ ਸਕੀਮਸ ਹੈ, ਲੋਕਾਂ ਨੂੰ ਅਟਰੈਕਟ ਕਰਦੀਆਂ ਕਿ ਸ਼ਾਇਦ ਮੈਂ ਅੱਜ ਪੈਸੇ ਅਗਰ ਮੈਂ ਹੰਡਰਡ ਰੁਪੀਜ਼ ਲਗਾਇਆ, ਕੱਲ੍ਹ ਮੇਰੇ ਤੋਂ ਦੋ ਸੌ ਰੁਪਏ ਵਾਪਿਸ ਆ ਜਾਣਾ ਹੈ। ਐਂਡ ਇਹ ਬਹੁਤ ਸਾਰੀਆਂ ਇੱਦਾਂ ਦੀਆਂ ਸਕੈਮਰਸ ਨੇ ਆਪਣੀਆਂ ਕੰਪਨੀਆਂ ਫੇਕ ਰਜਿਸਟਰ ਕਰਵਾ ਲਈਆਂ ਜਾਂ ਬਹੁਤ ਸਾਰੇ ਸਕੈਮਰਸ ਨੇ ਇੱਦਾਂ ਦੇ ਗਰੁੱਪ ਬਣਾ ਲਿਆ ਹੈ। ਉਹ ਰੈਂਡਮਲੀ ਅੱਛੇ ਲੋਕਾਂ ਨੂੰ, ਇੱਕ ਬੜਾ ਮੈਂ ਇੰਪੋਰਟੈਂਟ ਪੁਆਇੰਟ ਇੱਥੇ ਐਡ ਕਰਨ ਲੱਗਾ, ਕਈ ਲੋਕ ਇਹ ਸੋਚਦੇ ਆ ਜਿਹੜਾ cyber ਸਕੈਮ ਹੁੰਦਾ ਉਹ ਸਿਰਫ ਉਹਨਾਂ ਲੋਕਾਂ ਨਾਲ ਹੁੰਦਾ ਜਿਹੜੇ ਵੈਲ ਐਜੂਕੇਟਿਡ ਨਹੀਂ ਹੈ ਜਾਂ ਜਿਨ੍ਹਾਂ ਨੂੰ ਡਿਜੀਟਲ ਦੇ ਬਾਰੇ ਜ਼ਿਆਦਾ ਨੌਲੇਜ ਨਹੀਂ ਹੈ, ਜਿਹੜੇ ਰੈਂਡਮ ਲਿੰਕਸ 'ਤੇ ਕਲਿੱਕ ਕਰਦੇ ਰਹਿੰਦੇ ਆ, ਉਹਨਾਂ ਨੂੰ ਆਈਡੀਆ ਨਹੀਂ ਹੈ, ਜਾਂ ਓਲਡ ਏਜ ਪੀਪਲ ਹੈ। ਮਤਲਬ ਇੱਥੇ ਮੈਂ ਐਡ ਕਰਨਾ ਚਾਹਾਂਗਾ, ਇਹ ਸਿਰਫ ਉਹਨਾਂ ਨਾਲ ਨਹੀਂ ਹੁੰਦਾ ਕਿ ਜਿਹੜੇ ਐਜੂਕੇਟਿਡ ਨਹੀਂ ਹੈ ਜਾਂ ਜਿਹੜੇ ਲਿੰਕਸ 'ਤੇ ਕਲਿੱਕ ਕਰਦੇ ਰਹਿੰਦੇ। ਇਹ ਕਿਸੇ ਨਾਲ ਵੀ ਹੋ ਸਕਦਾ ਜਦੋਂ ਤੱਕ ਤੁਸੀਂ ਅਵੇਅਰ ਨਹੀਂ ਹੁੰਦੇ, ਕਿਉਂਕਿ ਹਰ ਵਾਰੀ ਜਿਹੜੇ ਸਕੈਮਰਸ ਆ ਉਹ ਇੱਕ ਨਵੀਂ ਕਹਾਣੀ ਲੈ ਕੇ ਆਉਂਦੇ ਆ। ਹਰ ਵਾਰੀ ਉਹਨਾਂ ਦੇ ਕੋਲ ਇੱਕ ਨਵੀਂ ਕੋਈ ਸੋਸ਼ਲ ਇੰਜੀਨੀਅਰਿੰਗ ਦੀ ਟੈਕਨੀਕ ਹੁੰਦੀ ਹੈ ਐਂਡ ਉਹ ਇੰਨਾ ਕਨਵਿੰਸ ਪਾਵਰ ਕਨਵਿੰਸਿੰਗ ਪਾਵਰ ਮੈਂ ਕਹਾਂਗਾ, ਇੰਨੀ ਕਨਵਿੰਸਿੰਗ ਪਾਵਰ ਉਹ ਯੂਜ਼ ਕਰਦੇ ਆ ਕਿ ਤੁਹਾਡਾ ਮਾਈਂਡ ਹੀ ਉਸ ਟਾਈਮ 'ਤੇ ਵਾਸ਼ ਹੋ ਜਾਂਦਾ। ਚਾਹੇ ਉਹ ਦੇਖੋ ਕਰਨਲ ਲਾਈਕ ਚੰਡੀਗੜ੍ਹ ਦੇ ਵਿੱਚ ਉਹਨਾਂ ਦਾ ਕੇਸ ਲੈ ਲਈਏ, ਇੱਕ ਓਡੀਸ਼ਾ ਦਾ case couple of days back ਆਇਆ ਅਪਰੋਕਸੀਮੇਟਲੀ ਜਨਵਰੀ ਦੇ ਵਿੱਚ, ਐਕਸ ਐਮ ਐਲ ਏ, ਠੀਕ ਹੈ, ਉਹਨਾਂ ਦੇ ਨਾਲ ਅਪਰੋਕਸੀਮੇਟਲੀ ਇੱਕ ਕਰੋੜ ਦੇ ਆਸ-ਪਾਸ ਸਕੈਮ ਹੋਇਆ। ਇੱਕ ਡਾਕਟਰ ਸੀਗੇ, couple doctor was there from Uttar Pradesh, ਉਹਨਾਂ ਦੇ ਨਾਲ ਕੁਝ ਸਕੈਮ ਹੋਇਆ। ਮਤਲਬ it could be anyone. And ਇਦਾਂ ਦੇ ਕੇਸ ਵਿੱਚ ਕੀ ਹੋਇਆ, ਜਿਵੇਂ ਟ੍ਰੇਡਿੰਗ ਦੀ ਆਪਾਂ ਗੱਲ ਕਰ ਰਹੇ ਸੀਗੇ, ਬਹੁਤ ਇਦਾਂ ਦੀਆਂ ਕਾਲਸ ਆਉਂਦੀਆਂ ਤੁਹਾਨੂੰ ਕਿ ਸਰ, ਤੁਸੀਂ ਟ੍ਰੇਡਿੰਗ ਐਪ 'ਚ ਇਨਵੈਸਟ ਕਰ ਦਿਓ ਜਾਂ ਸਾਡੀ ਟ੍ਰੇਡਿੰਗ ਕੰਪਨੀ ਹੈ, ਅਸੀਂ ਕ੍ਰਿਪਟੋ ਕਰੰਸੀ ਨਵੀਂ ਲੈ ਕੇ ਆ ਰਹੇ ਹਾਂ, ਜਿਵੇਂ ਬਿਟਕੋਇਨ ਸਰ ਇੰਨੇ ਪੈਸੇ ਤੋਂ ਇੰਨੇ ਪੈਸੇ ਤੇ ਚੱਲੇਗੀ, ਇੱਦਾਂ ਹੀ ਅਸੀਂ ਨਵੀਂ ਇੱਕ ਕਰੰਸੀ ਲੈ ਕੇ ਆ ਰਹੇ ਹਾਂ, ਤੁਸੀਂ ਉਹਦੇ ਵਿੱਚ ਪੈਸੇ ਇਨਵੈਸਟ ਕਰੋ ਐਂਡ ਇਹ ਪੈਸੇ ਤੁਹਾਡੇ ਡਬਲ ਹੋ ਜਾਣਗੇ। ਐਂਡ ਬਹੁਤ ਵਾਰੀ ਲੋਕ ਕੀ ਕਰਦੇ ਆ, ਇੱਦਾਂ ਦੀਆਂ ਐਪਸ ਦੇ ਵਿੱਚ, ਇੱਦਾਂ ਦੀਆਂ ਲਾਈਕ ਅਨਨੋਨ ਕੰਪਨੀਜ਼ ਵਿੱਚ ਇਨਵੈਸਟ ਕਰ ਦਿੰਦੇ ਆ ਐਂਡ ਬਾਅਦ ਵਿੱਚ ਤੁਹਾਡੇ ਨਾ ਤਾਂ ਪੈਸੇ ਵਾਪਿਸ ਆਉਂਦੇ ਆ ਐਂਡ ਨਾ ਹੀ ਉਹ ਪਰਸਨ ਲੱਭਦੇ ਆ ਜਿਨ੍ਹਾਂ ਨੇ ਉਹ ਤੁਹਾਡੀ ਇਨਵੈਸਟਮੈਂਟ ਕਰਵਾਈ ਹੋਊਗੀ। ਸੋ ਪਲੀਜ਼ ਇੱਦਾਂ ਦੇ ਕੇਸ ਤੋਂ ਬਚਣਾ ਚਾਹੀਦਾ ਹੈ। ਅਗਰ ਕੋਈ ਟ੍ਰੇਡਿੰਗ ਦੇ ਨਾਮ 'ਤੇ ਤੁਹਾਡੇ ਤੋਂ ਇਨਵੈਸਟਮੈਂਟ ਕਰਵਾ ਰਿਹਾ ਜਾਂ ਕਹਿ ਰਿਹਾ ਕਿ ਫਰਦਰ ਮੈਂਬਰਸ ਬਣਾਓ ਜਾਂ ਕਹਿ ਰਿਹਾ ਕਿ ਫਰਦਰ ਤੁਹਾਡੇ ਪੈਸੇ ਡਬਲ ਹੋ ਜਾਣਗੇ ਜਾਂ ਤੁਹਾਨੂੰ ਹਰ ਸਾਲ ਦੇ ਕੁਝ ਫਿਕਸ ਅਮਾਊਂਟ ਆਉਂਦੀ ਰਹੇਗੀ, ਮਤਲਬ ਇੱਦਾਂ ਦੇ ਕੇਸਿਸ ਤੋਂ ਬਚਣਾ ਚਾਹੀਦਾ। ਬਹੁਤ ਸਾਰੇ ਇੱਦਾਂ ਦੇ ਸਕੈਮਰਸ ਐਕਟੀਵੇਟਿਡ ਹੈ, ਉਹ ਤੁਹਾਡੇ ਤੋਂ ਬਸ ਪੈਸੇ ਲੈਣ ਤੋਂ ਬਾਅਦ ਉਹਨਾਂ ਨੇ ਗਾਇਬ ਹੋ ਜਾਣਾ ਹੈ ਜੀ।
ਤਾਂ ਅਸੀਂ ਤੁਹਾਨੂੰ ਦੱਸਿਆ ਕਿ ਕਿਸ ਤਰੀਕੇ cyber ਸਕੈਮ ਹੋ ਰਹੇ ਨੇ, ਕਿਸ ਤਰੀਕੇ ਅੱਜ ਕੱਲ੍ਹ ਟ੍ਰੇਡਿੰਗ ਐਪਸ ਦੇ ਵਿੱਚ ਸਕੈਮ ਕੀਤਾ ਜਾ ਰਿਹਾ ਹੈ ਤੇ ਉਸ ਦੇ ਨਾਲ ਹੀ cyber Arrest ਨੂੰ ਲੈ ਕੇ ਵੀ ਇੱਕ ਇੱਕ ਤਰੀਕੇ ਦੇ ਨਾਲ ਅਵੇਅਰ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਕਿਸ ਤਰੀਕੇ ਇਸ ਤੋਂ ਬਚਿਆ ਜਾ ਸਕਦਾ ਹੈ ਤੇ ਜੇਕਰ ਤੁਸੀਂ ਸਮਾਂ ਰਹਿੰਦੇ ਕਾਰਵਾਈ ਕਰਵਾਉਂਦੇ ਹੋ ਤਾਂ ਤੁਹਾਡੇ ਪੈਸੇ ਜਿਹੜੇ ਗਏ ਨੇ, ਜੇਕਰ ਅ, ਤੁਸੀਂ ਕਿਸੇ ਨੂੰ ਟ੍ਰਾਂਸਫਰ ਕਰ ਦਿੱਤੇ ਨੇ ਤਾਂ ਉਹ ਵੀ ਤੁਹਾਨੂੰ ਵਾਪਸ ਮਿਲ ਸਕਦੇ ਨੇ। ਤਾਂ ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਇਸ ਸਟੋਰੀ ਦੇ ਨਾਲ ਕੁਝ ਨਾ ਕੁਝ ਕਨਫਿਊਜ਼ਨ ਜਿਹੜੀਆਂ ਸੀਗੀਆਂ ਉਹ ਤੁਹਾਡੀਆਂ ਦੂਰ ਹੋ ਗਈਆਂ ਹੋਣਗੀਆਂ। ਕੈਮਰਾਮੈਨ ਰਵਿੰਦਰ ਦੇ ਨਾਲ ਆਂਚਲ ਚੱਡਾ, TV Punjab, ਜਲੰਧਰ।